ਕੀ ਨਾਮ ਹੈ?
ਸਫੀ ਮੁਹੰਮਦ ਜੀ।
ਸਫੀ ਜੀ, ਕੀ ਕਹੋਗੇ ਅੱਜ ਈਦ ਦੇ ਮੌਕੇ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਡੇ ਮਾਧਿਅਮ ਰਾਹੀਂ ਪੂਰੇ ਹੀ ਪੰਜਾਬ ਦੇ ਲੋਕਾਂ ਨੂੰ ਔਰ ਪੂਰੇ ਮੁਲਕ ਦੇ ਲੋਕਾਂ ਨੂੰ ਈਦ ਉਲ ਫਿਤਰ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ। ਔਰ ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਇੱਕ ਮਹੀਨਾ ਮਾਹ ਰਮਜ਼ਾਨ ਦਾ ਮਹੀਨਾ ਹੈ, ਜਿਸ ਦੇ ਵਿੱਚ ਕਿ ਹਰ ਮੁਸਲਮਾਨ ਇੱਕ ਮਹੀਨਾ ਰੋਜ਼ੇ ਰੱਖਦਾ ਹੈ, ਕਿ ਇਹ ਇੱਕ ਮਹੀਨਾ ਇਸਲਾਮ ਦੇ ਵਿੱਚ ਟ੍ਰੇਨਿੰਗ ਦਾ ਮਹੀਨਾ ਦੱਸਿਆ ਗਿਆ ਕਿ ਭੁੱਖੇ ਰਹਿਣਾ ਮਕਸਦ ਨਹੀਂ ਹੈਗਾ, ਕਿ ਜਿਸ ਤਰ੍ਹਾਂ ਅਸੀਂ ਰੋਜ਼ੇ ਰੱਖਦੇ ਹਾਂ, ਰੋਜ਼ੇ ਰੱਖਣਾ ਕਿ ਸਾਡੀ ਅੱਖ ਦਾ ਵੀ ਰੋਜ਼ਾ ਹੋਵੇ, ਸਾਡੀ ਜ਼ੁਬਾਨ ਦਾ ਵੀ ਰੋਜ਼ਾ ਹੋਵੇ, ਸਾਡੇ ਹੱਥ ਦਾ ਵੀ ਰੋਜ਼ਾ ਹੋਵੇ, ਸਾਡੇ ਸਰੀਰ ਦੇ ਹਰ ਇੱਕ ਅੰਗ ਦਾ ਜਿਹੜਾ ਕਿ ਰੋਜ਼ਾ ਹੋਵੇ, ਕਿ ਇਹ ਜਿਹੜਾ ਟ੍ਰੇਨਿੰਗ ਦਾ, ਕਿ ਇਸ ਤੋਂ ਬਾਅਦ ਸਾਨੂੰ ਜਿਹੜਾ 11 ਮਹੀਨੇ ਨੇ ਕਿ ਅਸੀਂ ਜਿਸ ਤਰ੍ਹਾਂ ਰੋਜ਼ਿਆਂ ਦੇ ਵਿੱਚ ਅਸੀਂ ਆਪਣੇ ਜਿਹੜਾ ਕਿਸੇ ਤੋਂ ਹੱਥ ਤੋਂ ਨੁਕਸਾਨ ਨਹੀਂ ਪਹੁੰਚਾਉਂਦੇ, ਠੀਕ ਹੈ ਨਾ ਜੀ, ਕਿਸੇ ਤੋਂ ਆਪਣੀ ਜਿਹੜਾ ਜ਼ੁਬਾਨ ਤੋਂ ਨੁਕਸਾਨ ਨਹੀਂ ਪਹੁੰਚਾਉਣਾ, ਤੇ ਜਿਹੜੇ 11 ਮਹੀਨੇ ਆਪਣੀ ਜ਼ਿੰਦਗੀ ਹੈ, ਇਹ ਇੱਕ ਮਹੀਨੇ ਦੇ ਵਿੱਚ ਪੂਰੀ ਟ੍ਰੇਨਿੰਗ ਲੈ ਕੇ 11 ਮਹੀਨੇ ਆਪਣੀ ਜ਼ਿੰਦਗੀ ਜਿਹੜੀ ਇਸੇ ਮਾਹ ਰਮਜ਼ਾਨ ਦੇ ਮੁਤਾਬਕ ਜੀਣ ਦੇ ਲਈ ਮੁਹੰਮਦ ਸਾਹਿਬ ਨੇ।
क्या नाम है?
मेरा नाम है वसीम अकरम।
आज ईद का मुबारक, क्या कहना चाहेंगे?
जी, सबसे पहले तो आपके चैनल के माध्यम से मैं सभी देशवासियों को ईद उल फ़ित्र की बहुत बहुत मुबारकबाद पेश करता हूँ और ये दुआ करता हूँ कि अल्लाह ताला आने वाले साल को हम सब के लिए खैर बरकत वाला, सेहत और तंदुरुस्ती वाला बनाए, हमारे मुल्क को तरक्कियों की तरफ ले जाने वाला बनाए और जो लोग किसी भी तरह से देश को नुकसान पहुँचाना चाहते हैं, अल्लाह ताला उन दुश्मनों से हमारे देश की हिफाजत फरमाए।
क्या कहना चाहोगे, एक महीना रोज़े रखने पड़ते हैं, कितनी कठिनाइयाँ होती हैं?
देखिए, ये जो रमज़ान का महीना आता है, 11 महीने गुजरने के बाद 12वां महीना साल में एक बार आता है। इसमें तमाम ही मुसलमान रोज़े रखते हैं, तरावी पढ़ते हैं। ठीक है, जो गरीब और ज़रूरतमंद लोग हैं, अपने मालों में से जिनको खुदा ने दिया है, दौलत व जायदाद से नवाजा है, वो 2.5% उन गरीब गुरबा के लिए, ज़रूरतमंदों के लिए, उनकी ज़रूरतों का ख़याल रखते हुए 2.5% अपने माल की ज़कात भी निकालते हैं। महीने रोज़े रखे हैं, जो कि बड़ा मुश्किल काम है। हमारे यहाँ रोज़े में ना तो आदमी खा सकता है, ना पी सकता है और ना ही किसी तरह की कोई ऐसी एक्टिविटी जो आदमी के पेट में या दिमाग में जाने वाली हो उसको कर सकता है। तो इसलिए ये रोज़े रखने के बाद, एक महीना रखने के बाद जो ईद का दिन आता है, उसमें परमात्मा की तरफ से, अल्लाह की तरफ से ये खुशी होती है कि आज इनके लिए बदले का दिन है। तो ईद के दिन तमाम ही मुसलमान ईदगाह आकर के अपनी खुशी का इजहार करते हैं और अल्लाह अपनी खुशी का इजहार अपने खुदा और अपने मालिक की बंदगी करके 2 रकात नमाज़ पढ़ के करते हैं। ये ईद के दिन की खुशी का इजहार है।
ਕੀ ਨਾਮ ਹੈ ਜੀ ਆਪਣਾ?
ਹਾਂ, ਮੇਰਾ ਨਾਮ ਛੋਟੂ ਖਾਨ ਹੈ ਜੀ।
ਅੱਜ ਦੇ ਪਵਿੱਤਰ ਦਿਹਾੜੇ ਬਾਰੇ ਕੀ ਕਹਿਣਾ ਚਾਹੋਗੇ?
ਪਵਿੱਤਰ ਦਿਹਾੜੇ ਬਾਰੇ ਇਹ ਕਹਿਣਾ ਚਾਹਾਂਗੇ, ਸਾਰੇ ਹਿੰਦੁਸਤਾਨ ਭਾਈ ਮੁਸਲਮਾਨ ਨੂੰ ਅਸਲਾਮ ਅਲੈਕੁਮ।
ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਮੁਸਲਿਮ ਭਾਈਚਾਰਾ ਨੂੰ ਕਿ ਜਿਹੜਾ ਇਹ ਅਸੀਂ ਰੋਜ਼ੇ ਰੱਖਦੇ ਹਾਂ 30 ਦਿਨਾਂ ਦਾ, ਇਹ ਬਹੁਤ ਹੀ ਬਿਹਤਰੀਨ ਤਰੀਕੇ ਨਾਲ ਰੱਖਦੇ ਹਾਂ ਔਰ ਇਸ ਰੋਜ਼ੇ ਦਾ ਪਾਬੰਦੀ 30 ਦਿਨ ਦਾ ਨਹੀਂ ਹੁੰਦਾ, ਇਸ ਤੋਂ ਬਾਅਦ 11 ਮਹੀਨੇ ਵੀ ਇਹਨੂੰ ਫੋਲੋ ਕਰਨਾ ਹੁੰਦਾ ਹੈ, ਜਿਹਦੇ ਵਿੱਚ ਕਿ ਕੋਈ ਇਹੋ ਜਿਹਾ ਕੰਮ ਨਾ ਕਰੇ। ਇਹ ਸੰਦੇਸ਼ ਸਾਡਾ ਹੈ ਵੀ ਉਸ ਨੂੰ ਫੋਲੋ ਕਰੀਏ ਤੇ ਈਦ ਦਾ ਤਿਉਹਾਰ ਜਿਹੜਾ ਹੈ ਉਹ ਖੁਸ਼ੀ ਦਾ ਤਿਉਹਾਰ ਹੈ ਔਰ ਮਿੱਠੇਪਨ ਦਾ ਤਿਉਹਾਰ ਹੈ। ਇਹ ਖੁਸ਼ੀਆਂ ਲੈ ਕੇ ਸਾਰੇ ਮੁਸਲਿਮ, ਸਾਰੇ ਹਿੰਦੁਸਤਾਨ ਭਾਈ, ਜਿਹੜੇ ਵੀ ਧਰਮ ਦੇ ਲੋਕ ਨੇ, ਸਾਰੇ ਨੂੰ ਸਤਿਕਾਰ ਕਰਦੇ ਹਾਂ ਅਸੀਂ ਤੇ ਸਾਰੇ ਨੂੰ ਭਾਈਚਾਰਾ ਦੇ ਕੇ ਅਸੀਂ ਉਹਦਾ ਸਤਿਕਾਰ ਕਰਨ ਸਾਰ। ਅਸਲਾਮ ਅਲੈਕੁਮ।